ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਆਲੂ ਗੋਭੀ ਦੀ ਸਬਜ਼ੀ ਅਤੇ ਉਹਦੇ ਸਬਜ਼ੀ ਜਿਹੜੀ ਆ ਇਹ ਆਪਾਂ ਬਣਾਉਣੀ ਆ ਬਿਲਕੁਲ ਦੇਸੀ ਤਰੀਕੇ ਨਾਲ, ਜਿਹੜਾ ਕਿ ਟੇਸਟੀ ਵੀ ਬਣੀ ਆ। ਅਤੇ ਆਜੋ ਫਿਰ ਆਪਾਂ ਸਬਜ਼ੀ ਬਣਾਉਂਦੇ ਹਾਂ ਅਤੇ ਨਾਲ ਦੀ ਨਾਲ ਆਪਾਂ ਵੀਡੀਓ ਜਿਹੜੀ ਆ ਬਣਾ ਕੇ ਅਤੇ ਸ਼ੇਅਰ ਕਰਾਂਗੇ। ਆਲੂ ਲੈ ਲਏ ਅਤੇ ਗਾਜਰਾਂ ਲੈ ਲਈਆਂ ਮੈਂ। ਆਲੂ ਜਿਹੜੇ ਆ ਉਹ ਗਾਜਰਾਂ 'ਚ ਥੋੜ੍ਹੇ ਘੱਟ ਵਾ, ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ ਹੈ ਨਾ, ਕਿੱਦਾਂ ਬਣਾਉਣੀ ਆ। ਅਤੇ ਇਹਨਾਂ ਸਾਰਿਆਂ ਨੂੰ ਕੱਟ ਕੇ ਮੈਂ ਧੋ ਲਿਆ ਅਤੇ ਇਹ ਪਿਆਜ਼ ਜਿਹੜਾ ਉਹ ਵੀ ਕੱਟ ਲਿਆ, ਟਮਾਟਰ, ਹਰੀ ਮਿਰਚ ਅਤੇ ਅਦਰਕ ਮੈਂ ਕੱਦੂਕਸ ਕਰ ਲਿਆ। ਜਿਹੜੀਆਂ ਮਿਰਚਾਂ ਵਾ ਉਹਨਾਂ ਨੂੰ ਮੈਂ ਮਸ਼ੀਨ ਦੇ ਵਿੱਚ ਇਸ ਤਰ੍ਹਾਂ ਬਰੀਕ ਬਰੀਕ ਕਰ ਲਿਆ। ਜਿਹੜੀਆਂ ਭੂਕਾਂ ਵਾ, ਜਿਹੜੀਆਂ ਪਿਆਜ਼ ਦੇ ਆਪਣੇ ਘਰੇ ਲਿਆਉਂਦੇ ਆ ਨਾ ਅਤੇ ਭੂਕਾਂ ਨਿਕਲ ਆਉਂਦੀਆਂ ਨਾ ਪਿਆਜ਼ ਦੀਆਂ, ਉਹਨਾਂ ਨੂੰ ਮੈਂ ਭੂਕਾਂ ਨੂੰ ਅਲੱਗ ਕਰਕੇ ਨਾ ਪਿਆਜ਼ ਤੋਂ ਅਤੇ ਬਰੀਕ ਬਰੀਕ ਕੱਟ ਲਿਆ। ਅਤੇ ਹੁਣ ਆਪਾਂ ਜਿਹੜਾ ਲਸਣ ਆ ਉਹ ਛਿੱਲ ਕੇ ਰੱਖ ਲਿਆ, ਧੋ ਲਿਆ ਅਤੇ ਉਹਨੂੰ ਆਪਾਂ ਕਰਾਂਗੇ ਦੇਸੀ ਜੁਗਾੜ ਕਿ ਗਲਾਸੀ ਦੇ ਵਿੱਚ ਲਸਣ ਪਾਇਆ ਅਤੇ ਵੇਲਣੇ ਨਾਲ ਕੁੱਟ ਲਿਆ, ਕਿਉਂਕਿ ਠੰਡ ਬਹੁਤ ਸੀ ਅਤੇ ਕੁੰਡੀ ਘੋਟਣੇ ਦਾ ਇਸਤੇਮਾਲ ਨਹੀਂ ਕੀਤਾ ਅਤੇ ਇਸ ਕਰਕੇ ਇਹਦੇ ਵਿੱਚ ਹੀ ਗਲਾਸੀ 'ਚ ਹੀ ਕੁੱਟ ਲਿਆ। ਅਤੇ ਇਹਦੇ ਨਾਲ ਇਹ ਜਿਹੜਾ ਵਾ ਲਸਣ ਆ ਨਾ, ਉਹ ਬਹੁਤ ਵਧੀਆ ਕੁੱਟਿਆ ਜਾਂਦਾ ਵਾ ਅਤੇ ਟੇਸਟੀ ਵੀ ਬਹੁਤ ਵਧੀਆ ਲੱਗਦਾ। ਅਤੇ ਇੱਕ ਸਾਈਡ ਮੈਂ ਕੜਾਹੀ 'ਚ ਤੇਲ ਪਾਇਆ, ਤੇਲ ਪਾਉਣ ਤੋਂ ਬਾਅਦ ਉਹਨੂੰ ਹਲਕਾ ਜਿਹਾ ਆਪਾਂ ਗਰਮ ਕਰ ਲਿਆ, ਫਿਰ ਵਿੱਚ ਪਾਇਆ ਜੀਰਾ ਅਤੇ ਜੀਰਾ ਜਦੋਂ ਹਲਕਾ ਬਰਾਊਨ ਹੋ ਗਿਆ ਅਤੇ ਫਿਰ ਆਪਾਂ ਉਹਦੇ ਵਿੱਚ ਪਾ ਲਿਆ ਲਸਣ, ਜਿਹੜਾ ਕਿ ਗਲਾਸੀ 'ਚ ਕੁੱਟਿਆ ਹੋਇਆ ਸੀਗਾ। ਅਤੇ ਇਹਨੂੰ ਵੀ ਆਪਾਂ ਜਦੋਂ ਹਲਕਾ ਜਿਹਾ ਭੁੰਨ ਲੈਣਾ ਵਾ ਅਤੇ ਇਹ ਜਦੋਂ ਮੈਂ ਕੜਾਹੀ 'ਚ ਪਾਇਆ ਨਾ ਤਾਂ ਇਹਦੀ ਖੁਸ਼ਬੂ ਬਹੁਤ ਵਧੀਆ ਆ ਰਹੀ ਸੀ। ਤੁਸੀਂ ਵੀ ਕਿੱਦਾਂ ਇੱਦਾਂ ਕੁੱਟ ਕੇ ਅਤੇ ਪਾ ਕੇ ਦੇਖਿਓ, ਬਹੁਤ ਵਧੀਆ ਲੱਗੂਗਾ, ਸਵਾਦ ਬਹੁਤ ਵਧੀਆ ਆਉਂਦਾ ਵਾ ਲਸਣ ਦਾ। ਅਤੇ ਲਸਣ ਜਦੋਂ ਹੋ ਗਿਆ ਤਾਂ ਫਿਰ ਆਪਾਂ ਇਹਦੇ ਵਿੱਚ ਜਿਹੜਾ ਅਦਰਕ ਸੀਗਾ ਉਹਨੂੰ ਵੀ ਪਾ ਲਿਆ। ਅਤੇ ਅਦਰਕ ਅਤੇ ਲਸਣ ਜਦੋਂ ਦੋਨੇ ਥੋੜ੍ਹੇ ਹੋ ਗਏ ਤਾਂ ਫਿਰ ਆਪਾਂ ਇਹ 'ਚ ਪਿਆਜ਼ ਪਾ ਲਿਆ। ਪਿਆਜ਼ ਦੋ ਲਏ ਸੀ ਅਤੇ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ ਹੈ ਨਾ। ਅਤੇ ਇਹ ਜਦੋਂ ਹਲਕਾ ਬਰਾਊਨ ਹੋ ਗਿਆ ਅਤੇ ਇਹਦੇ ਵਿੱਚ ਆਪਾਂ ਫਿਰ ਬਾਕੀ ਦੇ ਜਿਹੜੇ ਤੜਕੇ ਕੱਟਿਆ ਵਾ ਉਹ ਪਾਵਾਂਗੇ। ਅਤੇ ਤੜਕਾ ਭੁੰਨਣ ਨੂੰ ਕਾਫੀ ਟਾਈਮ ਲੱਗ ਰਿਹਾ ਸੀ ਕਿਉਂਕਿ ਠੰਡ ਬਹੁਤ ਸੀਗੀ। ਅਤੇ ਜਦੋਂ ਮੈਂ ਸਬਜ਼ੀ ਕੱਟੀ ਨਾ ਅਤੇ ਸਬਜ਼ੀ ਕੱਟ ਹੀ ਨਹੀਂ ਹੋ ਰਹੀ ਸੀ, ਇੰਨੀ ਠੰਡ ਜ਼ਿਆਦਾ ਸੀ ਨਾ ਕਿ ਹੱਥ ਕੰਬਦੇ ਪਏ ਸੀਗੇ ਅਤੇ ਤੜਕਾ ਭੁੰਨਣ ਨੂੰ ਵੀ ਕਾਫੀ ਟਾਈਮ ਲੱਗ ਰਿਹਾ ਸੀਗਾ।
ਅਤੇ ਫਿਰ ਮੈਂ ਕੀ ਕੀਤਾ ਵੀ ਇਹ ਜਦੋਂ ਤੜਕਾ ਉਹ ਪਿਆਜ਼ ਭੁੱਜ ਗਏ ਅਤੇ ਫਿਰ ਇਹ 'ਚ ਜਿਹੜੀਆਂ ਭੂਕਾਂ ਕੱਟੀਆਂ ਹੋਈਆਂ ਸੀ ਨਾ ਪਿਆਜ਼ ਦੀਆਂ, ਉਹਨਾਂ ਨੂੰ ਆਪਾਂ ਪਾ ਤਾ। ਅਤੇ ਇਹਨੂੰ ਵੀ ਜਦੋਂ ਇਹ ਵੀ ਭੁੱਜ ਗਈਆਂ ਅਤੇ ਫਿਰ ਆਪਾਂ ਇਹਦੇ ਵਿੱਚ ਦੂਜੇ ਟਮਾਟਰ ਪਾਵਾਂਗੇ। ਅਤੇ ਠੰਡ ਦੇ ਨਾਲ ਕੁਛ ਹੋ ਨਹੀਂ ਰਿਹਾ ਸੀਗਾ ਕੰਮ, ਅਤੇ ਤੜਕਾ ਨੂੰ ਵੀ ਕਾਫੀ ਟਾਈਮ ਲੱਗ ਰਿਹਾ ਸੀ ਭੁੱਜਣ ਨੂੰ, ਕਿਉਂਕਿ ਮੇਨ ਤੜਕੇ ਦਾ ਹੁੰਦਾ ਵਾ, ਸਬਜ਼ੀ ਤਾਂ ਚਲੋ ਬਾਅਦ 'ਚ ਹੌਲੀ ਹੌਲੀ ਬਣਦੀ ਰਹਿੰਦੀ ਆ। ਅਤੇ ਫਿਰ ਤੜਕਾ ਭੁੱਜ ਹੀ ਨਹੀਂ ਰਿਹਾ ਸੀ ਅਤੇ ਫਿਰ ਮੈਂ ਦੂਜੀ ਗੈਸ ਬਾਲ ਕੇ ਦੂਜੇ ਪਾਸੇ ਰੱਖਿਆ, ਜਿੱਧਰ ਥੋੜ੍ਹਾ ਤੇਜ਼ ਚੱਲ ਰਿਹਾ ਸੀ ਗੈਸ, ਅਤੇ ਉੱਧਰ ਫਿਰ ਥੋੜ੍ਹਾ ਛੇਤੀ ਹੋ ਗਿਆ ਤੜਕਾ। ਅਤੇ ਇਹਦੇ ਵਿੱਚ ਫਿਰ ਮੈਂ ਹਰੀਆਂ ਮਿਰਚਾਂ ਵੀ ਪਾ ਤੀਆਂ। ਅਤੇ ਇਹ ਮਤਲਬ ਜੇ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੱਗ ਰਿਹਾ ਸੀਗਾ, ਅਤੇ ਉਨੇ ਚਿਰ ਨੂੰ ਮੈਂ ਪਿਆ ਜਿਹੜੇ ਆਲੂ ਆ ਅਤੇ ਗਾਜਰਾਂ ਵਾ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀਗਾ। ਮੇਰੀਆਂ ਗਾਜਰਾਂ ਜਿਹੜੀਆਂ ਸੀ ਉਹ ਇੱਕ ਕਿੱਲੋ ਸੀਗੀਆਂ ਅਤੇ ਆਲੂ ਇਹਦੇ ਵਿੱਚ ਮੈਂ ਅੱਧਾ ਕਿੱਲੋ ਪਾਏ, ਤਾਂ ਕਿ ਆਲੂ ਘੱਟ ਸੀ ਰੱਖੇ ਆਪਾਂ, ਗਾਜਰਾਂ ਜ਼ਿਆਦੀਆਂ ਸੀ। ਅਤੇ ਤੜਕਾ ਜਦੋਂ ਭੁੱਜ ਗਿਆ ਅਤੇ ਫਿਰ ਮੈਂ ਇਹਦੇ ਵਿੱਚ ਟਮਾਟਰ ਪਾ ਤਾ। ਟਮਾਟਰ ਵੀ ਜਦੋਂ ਭੁੱਜ ਥੋੜ੍ਹਾ ਭੁੱਜ ਗਿਆ ਨਾ, ਅਤੇ ਫਿਰ ਆਪਾਂ ਇਹਦੇ ਵਿੱਚ ਇੱਕ ਚਮਚਾ, ਡੇਢ ਚਮਚਾ ਮੈਂ ਨਮਕ ਦਾ ਪਾਇਆ ਅਤੇ ਇੱਕ ਚਮਚਾ ਮੈਂ ਲਾਲ ਮਿਰਚ ਦਾ ਪਾਇਆ, ਤੁਸੀਂ ਸਵਾਦ ਅਨੁਸਾਰ ਪਾ ਸਕਦੇ ਆ। ਫਿਰ ਇਹ 'ਚ ਮੈਂ ਹਲਦੀ ਪਾਈ ਅਤੇ ਨਾਲ ਹੀ ਆਪਾਂ ਗਰਮ ਮਸਾਲਾ ਪਾ ਤਾ ਅਤੇ ਤੜਕੇ ਨੂੰ ਚੰਗੀ ਤਰ੍ਹਾਂ ਭੁੰਨ ਲਿਆ। ਜਦੋਂ ਹਲਦੀ ਥੋੜ੍ਹੀ ਪੱਕ ਗਈ ਅਤੇ ਫਿਰ ਆਪਾਂ ਇਹਦੇ ਵਿੱਚ ਪਾਣੀ ਪਾਉਣਾ ਵਾ। ਮੈਂ ਫਿਰ ਕੀ ਕੀਤਾ, ਛੋਟੀ ਗਲਾਸੀ ਪਾਣੀ ਦੀ ਲਈ ਅਤੇ ਆਪਾਂ ਪਾਣੀ ਪਾ ਤਾ ਥੋੜ੍ਹਾ ਜਿਹਾ। ਅਤੇ ਤੜਕਾ ਜਦੋਂ ਇਹ ਭੁੱਜ ਗਿਆ ਅਤੇ ਤੜਕੇ ਨੇ ਜਦੋਂ ਤੇਲ ਛੱਡ ਦਿੱਤਾ, ਤਾਂ ਉਸ ਤੋਂ ਬਾਅਦ ਆਪਾਂ ਸਬਜ਼ੀ ਪਾ ਦੇਣੀ ਇਹਦੇ ਵਿੱਚ। ਅਤੇ ਇਹ ਜਿਹੜੀ ਵੀਡੀਓ ਬਣਾ ਰਹੀ ਹਾਂ ਮੈਂ, ਇਹ ਅਗਰ ਤੁਹਾਨੂੰ ਵਧੀਆ ਲੱਗਦੀਆਂ ਵਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਅਤੇ ਜਦੋਂ ਤੇਲ ਤੜਕੇ ਦਾ ਨਿਕਲ ਆਇਆ ਅਤੇ ਫਿਰ ਆਪਾਂ ਇਹਦੇ ਵਿੱਚ ਸੁੱਕੀ ਮੇਥੀ ਪਾਤੀ, ਜਿਹੜੀ ਕਸਤੂਰੀ ਹੁੰਦੀ ਆ। ਅਤੇ ਇਹ ਫਿਰ ਕਾਫੀ ਤੜਕਾ ਮਹਿਕਣ ਲੱਗ ਗਿਆ ਸੀ, ਖੁਸ਼ਬੂ ਆਉਣ ਲੱਗ ਗਈ ਸੀਗੀ। ਇਹਨੂੰ ਮੈਂ ਥੋੜ੍ਹਾ ਜਿਹਾ ਦੋ ਮਿੰਟ ਵਾਸਤੇ ਭੁੰਨ ਲਿਆ। ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਫਿਰ ਆਲੂ, ਸੋਰੀ, ਪਹਿਲਾਂ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਫਿਰ ਗਾਜਰਾਂ ਪਾਉਣੀਆਂ ਵਾ। ਆਹ ਦੇਖੋ, ਜਿੱਦਾਂ ਤੜਕਾ ਚੰਗੀ ਤਰ੍ਹਾਂ ਭੁੱਜ ਗਿਆ ਨਾ, ਅਤੇ ਫਿਰ ਇਹਦੇ ਵਿੱਚ ਮੈਂ ਤੇਲ ਜਦੋਂ ਨਿਕਲ ਗਿਆ ਤਾਂ ਫਿਰ ਆਪਾਂ ਇਹਦੇ ਵਿੱਚ ਗਾਜਰਾਂ ਪਾ ਤੀਆਂ। ਗਾਜਰਾਂ ਚੋਂ ਪਾਣੀ ਕੱਢ ਲਿਆ ਸੀ ਚੰਗੀ ਤਰ੍ਹਾਂ ਅਤੇ ਫਿਰ ਆਪਾਂ ਇਹਨੂੰ ਗਾਜਰਾਂ ਨੂੰ ਪਾ ਲਿਆ। ਅਤੇ ਗਾਜਰਾਂ ਜਿਹੜੀਆਂ ਵਾ ਇਹ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਇਹਨਾਂ ਨੂੰ ਹਿਲਾ ਲੈਣਾ ਵਾ, ਜਿਹੜਾ ਮਸਾਲਾ ਵਾ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਵੇ ਹੈ ਨਾ ਇਹਦੇ ਵਿੱਚ। ਅਤੇ ਫਿਰ ਉਸ ਤੋਂ ਬਾਅਦ ਆਲੂ ਪਾ ਦੇਣੇ ਆ ਅਤੇ ਆਲੂ ਵੀ ਜਦੋਂ ਚੰਗੀ ਤਰ੍ਹਾਂ ਮਿਕਸ ਹੋ ਗਏ ਤਾਂ ਸਾਰੀ ਸਬਜ਼ੀ ਨੂੰ ਆਪਾਂ ਢੱਕ ਲੈਣਾ ਹਿਲਾ ਕੇ ਚੰਗੀ ਤਰ੍ਹਾਂ। ਅਤੇ ਪਲੀਜ਼ ਭੈਣ ਭਰਾ ਜਿਹੜੇ ਮੇਰੀ ਵੀਡੀਓ ਦੇਖਦੇ ਆ ਨਾ, ਅਤੇ ਉਹ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨ, ਕਿਉਂਕਿ ਵੀਡੀਓ ਤਾਂ ਮੇਰੀਆਂ ਮਤਲਬ ਬਹੁਤ ਜ਼ਿਆਦੀਆਂ ਦੇਖ ਰਹੇ ਆ, ਲੇਕਿਨ ਸਬਸਕ੍ਰਾਈਬ ਨਹੀਂ ਕਰਦੇ ਗੇ। ਪਲੀਜ਼ ਤੁਸੀਂ ਸਬਸਕ੍ਰਾਈਬ ਕਰ ਦਿਓ ਅਤੇ ਮੇਰੀਆਂ ਜਿਹੜੀਆਂ ਵੀਡੀਓ ਵਾ ਉਹਨਾਂ ਨੂੰ ਲਾਈਕ ਵੀ ਜ਼ਰੂਰ ਕਰਿਆ ਕਰੋ। ਅਗਰ ਕੋਈ ਕਮੀ ਪੇਸ਼ੀ ਆ ਵੀਡੀਓ ਦੇ ਵਿੱਚ ਲੱਗ ਰਹੀ ਤਾਂ ਪਲੀਜ਼ ਮੈਨੂੰ ਕਮੈਂਟ ਦੇ ਵਿੱਚ ਦੱਸੋ ਕਿ ਮੈਂ ਇੱਦਾਂ ਦਾ ਕੀ ਕਰਾਂ ਜਿਹੜਾ ਵੀਡੀਓ ਵਧੀਆ ਚੱਲਣ ਅਤੇ ਲਾਈਕ ਵੀ ਮਿਲਣ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਮਿਲਣ। ਪਲੀਜ਼ ਮੈਨੂੰ ਦੱਸਿਓ। ਅਤੇ ਅਸੀਂ ਜਿੱਥੇ ਪਹਿਲਾਂ ਰਹਿ ਰਹੇ ਸੀ ਨਾ, ਉਹ ਰਸੋਈ ਕਾਫੀ ਛੋਟੀ ਸੀਗੀ ਅਤੇ ਇਹ ਅਸੀਂ ਹੁਣ ਨਵੀਂ ਜਗ੍ਹਾ 'ਤੇ ਆਏ ਹਾਂ ਅਤੇ ਇਹ ਰਸੋਈ ਜਿਹੜੀ ਹੈ ਨਾ ਥੋੜ੍ਹੀ ਜਿਹੀ ਖੁੱਲ੍ਹੀ ਤਾਂ ਹੈ, ਲੇਕਿਨ ਕਾਫੀ ਗੰਦੀ ਆ। ਅਤੇ ਅਸੀਂ ਆਪਣੇ ਹਿਸਾਬ ਨਾਲ ਚਲੋ ਜਿੰਨਾ ਕੁ ਕਰ ਸਕਦੇ ਸੀ ਕਰ ਲਿਆ, ਕਿਉਂਕਿ ਇੱਥੇ ਵੀ ਥੋੜ੍ਹੇ ਟਾਈਮ ਵਾਸਤੇ ਹੀ ਰਹਿਣਾ ਵਾ ਅਤੇ ਇਸ ਕਰਕੇ ਥੋੜ੍ਹਾ ਜਿਹਾ ਉਸ ਹਿਸਾਬ ਨਾਲ ਹੀ ਰਹਿੰਦੇ ਪਏ ਹਾਂ। ਅਤੇ ਚਲੋ ਕੋਈ ਗੱਲ ਨਹੀਂ, ਜਦੋਂ ਘਰ ਮਿਲਿਆ ਤਾਂ ਤੁਹਾਡੇ ਨਾਲ ਵੀਡੀਓ ਫਿਰ ਉਦੋਂ ਜ਼ਰੂਰ ਸ਼ੇਅਰ ਕਰਾਂਗੇ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਤੇ ਹੁਣ ਇਹ ਸਬਜ਼ੀ ਆ ਬਣ ਗਈ ਆ, ਪੰਦਰਾਂ ਵੀਹ ਤੋਂ ਪੰਦਰਾਂ ਵੀਹ ਮਿੰਟ ਬਾਅਦ ਇਹ ਬਣ ਜਾਣੀ ਆ। ਅਤੇ ਫਿਰ ਆਪਾਂ ਇਹਦੇ ਵਿੱਚ ਧਨੀਆ ਕੱਟ ਕੇ ਧਨੀਆ ਪਾ ਦਿੱਤਾ ਚੰਗੀ ਤਰ੍ਹਾਂ ਅਤੇ ਧਨੀਆ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣੀ ਆ ਅਤੇ ਦੋ ਚਾਰ ਮਿੰਟ ਵਾਸਤੇ ਹੋਰ ਵੀ ਆਪਾਂ ਢੱਕ ਦੇਣੀ ਆ, ਜਿਹੜੀ ਕਿ ਚੰਗੀ ਤਰ੍ਹਾਂ ਬਣ ਜਾਵੇ। ਅਤੇ ਇਹ ਜਿਹੜਾ ਧਨੀਆ ਉਹ ਚੰਗੀ ਤਰ੍ਹਾਂ ਮਿਕਸ ਜਦੋਂ ਹੋ ਗਿਆ ਅਤੇ ਫਿਰ ਆਪਾਂ ਇਹਨੂੰ ਢੱਕ ਦਿੱਤਾ ਸੀਗਾ ਅਤੇ ਢੱਕਣ ਤੋਂ ਬਾਅਦ ਪੰਜ ਸੱਤ ਮਿੰਟ ਬਾਅਦ ਇਹ ਸਬਜ਼ੀ ਬਣ ਜਾਣੀ ਆ। ਅਤੇ ਜਿਹੜੇ ਮੇਰੇ ਭੈਣ ਭਰਾਵਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਵਾ, ਜਿਹੜੇ ਦੇਖਦੇ ਆ ਮੇਰੀਆਂ ਵੀਡੀਓ ਨੂੰ, ਅਤੇ ਉਹਨਾਂ ਭੈਣ ਭਰਾਵਾਂ ਦਾ ਮੈਂ ਧੰਨਵਾਦ ਕਰਦੀ ਹਾਂ। ਅਤੇ ਜਿਹੜੇ ਨਵੇਂ ਦੇ ਭੈਣ ਭਰਾ ਮੇਰੇ ਜੁੜੇ ਆ ਮੇਰੀ ਵੀਡੀਓ ਦੇ ਨਾਲ, ਜਿਹੜੇ ਦੇਖਦੇ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਅਤੇ ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਤੇ ਮੈਨੂੰ YouTube 'ਤੇ ਨਵੀਂ ਆਈ ਹਾਂ ਬਿਲਕੁਲ, ਮੈਨੂੰ ਇੰਨਾ ਨਹੀਂ ਜਾਣਕਾਰੀ ਹੈਗੀ। ਅਗਰ ਕੋਈ ਕਮੀ ਪੇਸ਼ੀ ਹੈ ਤਾਂ ਮੈਨੂੰ ਜ਼ਰੂਰ ਦੱਸੋ ਤਾਂ ਕਿ ਮੈਂ ਉਸੇ ਤਰ੍ਹਾਂ ਕਰਾਂ। ਅਤੇ ਬਾਕੀ ਸਾਰਿਆਂ ਭੈਣ ਭਰਾਵਾਂ ਦਾ ਧੰਨਵਾਦ ਜੀ।